ਰਾਜੇ, ਕੀ ਕਿੱਦਾਂ ਦੀ ਕੰਡੀਸ਼ਨ ਹੁਣ ਐਮਐਲਏ ਸਾਹਿਬ?
ਐਮਐਲਏ ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਅਸੀਂ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਉਹ ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਗੀ। ਤਾਂ ਐਮਐਲਏ ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਾ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਆ। ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ ਹੋਏਗੀ।
ਐਮਐਲਏ ਸਾਹਿਬ, ਕਿੱਥੇ ਕੁ ਹੋਇਆ ਹਾਦਸਾ?
ਇਹ ਘੋਗਰੇ ਦੇ ਲਾਗੇ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।
ਕੀ ਗੱਡੀ ਉਹਨਾਂ ਦੀ ਹਿੱਟ ਹੋਈ ਹੈ ਜਾਂ ਕਿਤੇ ਕਿਸੇ ਨੂੰ ਓਵਰਟੇਕ ਕਰ ਰਹੇ?
ਨਹੀਂ, ਇਹ ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ ਇਹ ਨਹੀਂ, ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅ, ਖੱਡ ਵੱਲ ਉਤਰ ਗਈ ਥੱਲੇ।
ਅੱਛਾ।
ਐਮਐਲਏ ਸਾਹਿਬ ਨਾਲ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ।
ਤੇ ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ, ਡਰਾਈਵਰ ਵੀ ਠੀਕ ਹੈ।